ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਜਿਹੜੀ ਖਾਲਸਾ ਜੀ ਲੋਕ ਵਿੱਚ ਵੀ ਸਹਾਈ ਹੁੰਦੀ ਹੈ, ਪਰਲੋਕ ਵਿੱਚ ਵੀ ਰੱਖਿਆ ਕਰਦੀ ਹੈ, ਐਸੀ ਪਰਉਪਕਾਰ ਵਾਲੀ ਬਾਣੀ ਮਹਾਰਾਜ ਨੇ ਸਾਡੀ ਝੋਲੀ ਪਾਈ ਹੈ। ਵਾਹਿਗੁਰੂ ਜੀ ਦਾ ਆਪਣਾ ਰੂਪ ਨਿਜ ਰੂਪ ਇਹ ਬਾਣੀ ਹੈ ਖਾਲਸਾ ਜੀ, ਸਮਰੱਥ ਬਾਣੀ ਹੈ, ਸਾਰੀਆਂ ਮਨੋਕਾਮਨਾ ਭਾਵਨਾ ਨੂੰ ਪੂਰਿਆਂ ਕਰਨ ਦੇ ਸਮਰੱਥ ਹੈ। ਜਿਹੜਾ ਕੋਈ ਕਿਸੇ ਪ੍ਰਕਾਰ ਵੀ ਮਹਾਰਾਜ ਦੀ ਸ਼ਰਨ ਆਉਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਖਾਲਸਾ ਜੀ ਉਹਨੂੰ ਗੁਣ ਬਖਸ਼ਦੇ। ਜਿਵੇਂ ਮਾਂ ਆਪਣੇ ਬੱਚੇ ਨੂੰ ਪਾਲ ਲੈਂਦੀ ਹੈ ਕਈ ਪ੍ਰਕਾਰ ਦੀਆਂ ਖਾਲਸਾ ਜੀ ਝਿੜਕਾਂ ਦੇ ਕੇ, ਪਿਆਰ ਕਰਕੇ, ਲਾਡ ਲਡਾ ਕੇ, ਤਿਸੇ ਪ੍ਰਕਾਰ ਹੀ ਗੁਰੂ ਵੀ ਖਾਲਸਾ ਜੀ ਕਈ ਪ੍ਰਕਾਰ ਦੀਆਂ ਖੇਡਾਂ ਕਰਕੇ ਆਪਣੇ ਸਿੱਖ ਦੀ ਰੱਖਿਆ ਕਰਦਾ। ਇਹ ਬਾਣੀ ਜਿਹੜੀ ਹੈ ਸਾਨੂੰ ਸਮਝਾਉਂਦੀ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ ਦੇ ਦੁਆਰੇ ਤੇ ਆ ਬੈਠੀਏ ਤੇ ਕੋਈ ਹੋਰ ਆ ਆਸ ਨਾ ਰੱਖੀਏ, ਕੋਈ ਓਟ ਨਾ ਤੱਕੀਏ, ਫਿਰ ਮਹਾਰਾਜ ਹਮੇਸ਼ਾ ਸਹਾਇਕ ਬਣਦੇ, ਮਦਦਗਾਰ ਬਣਦੇ। ਕਿ ਕਲਗੀਧਰ ਮਹਾਰਾਜ ਵੀ ਕਹਿੰਦੇ, ਸਗਲ ਦੁਆਰ ਕੋ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਕਿ ਮਹਾਰਾਜ ਜੀ ਜੇ ਤੁਹਾਡੀ ਸ਼ਰਨ ਆਏ ਹਾਂ ਸੱਚੇ ਪਾਤਸ਼ਾਹ, ਸਾਡੀ ਸ਼ਰਨ ਆਇਆਂ ਦੀ ਲਾਜ ਰੱਖੋ ਮਹਾਰਾਜ, ਕਿਰਪਾ ਕਰੋ, ਸਾਰਿਆਂ ਦੁਆਰਿਆਂ ਨੂੰ ਛੱਡ ਕੇ ਤੁਹਾਡੇ ਦਰ ਤੇ ਆਏ ਹਾਂ। ਇਹ ਭਾਵਨਾ ਹੈ ਗੁਰੂ ਕੋਲੇ ਆਉਣ ਦੀ। ਖਾਲਸਾ ਜੀ ਆਪਾਂ ਵੀ ਮਹਾਰਾਜ ਦੇ ਚਰਨਾਂ ਵਿੱਚ ਆਈਏ, ਭਾਵਨਾ ਸਹਿਤ ਆਈਏ, ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ ਆਈਏ, ਫਿਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਵੀ ਨਵਾਜਣਗੇ, ਸਾਨੂੰ ਵੀ ਉਹ ਸੁੱਖ ਪ੍ਰਾਪਤ ਹੋਣਗੇ ਜੋ ਚੰਗੇ ਗੁਰਸਿੱਖਾਂ ਨੂੰ ਪ੍ਰਾਪਤ ਹੁੰਦੇ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਐਸਾ ਪ੍ਰਚੰਡ ਹੈ, ਕਿਸੇ ਦੇ ਅਪਰਾਧ ਨਹੀਂ ਵੇਖਦਾ, ਔਗਣ ਨਹੀਂ ਵੇਖਦਾ, ਖਾਲਸਾ ਜੀ ਬਖਸ਼ ਦਿੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੇ ਕਵਿੱਤ ਵਿੱਚ ਕਹਿੰਦੇ, ਜੈਸੇ ਘਰ ਗਹਿਤ ਸਰਪ ਸੁਤ ਪੇਖ ਮਾਤਾ, ਕਹੇ ਨਾ ਪੁਕਾਰ ਫੁਲਸਾਏ ਉਰ ਮੰਡ ਹੈ। ਕਹਿੰਦੇ ਜਿਵੇਂ ਕੋਈ ਮਾਤਾ ਆਪਣੇ ਪੁੱਤਰ ਦੇ ਹੱਥ ਵਿੱਚ ਸੱਪ ਫੜਿਆ ਵੇਖ ਲਵੇ, ਕਿਉਂਕਿ ਬੱਚੇ ਨੂੰ ਕੀ ਪਤਾ ਵੀ ਉਹ ਕੀ ਆ, ਰੱਸੀ ਹੈ ਜਾਂ ਕੀ ਹੈ, ਬੱਚਾ ਖਾਲਸਾ ਜੀ ਸੱਪ ਨੂੰ ਹੱਥ ਵਿੱਚ ਫੜ ਲੈਂਦਾ। ਕਹਿੰਦੇ ਮਾਂ ਰੌਲਾ ਨਹੀਂ ਪਾਉਂਦੀ ਕਿ ਮੇਰੇ ਬੱਚੇ ਨੇ ਸੱਪ ਫੜ ਲਿਆ, ਕੋਈ ਬਚਾਓ, ਇਹ ਰੌਲਾ ਨਹੀਂ ਪਾਉਂਦੀ। ਮਾਂ ਆਪਣੇ ਬੱਚੇ ਨੂੰ ਪਿਆਰ ਨਾਲ ਕੋਲ ਜਾ ਕੇ ਉਹ ਸੱਪ ਨੂੰ ਹੱਥੋਂ ਫੜ ਕੇ ਸਿੱਟ ਦਿੰਦੀ ਹੈ ਤੇ ਬੱਚੇ ਨੂੰ ਗਲ ਨਾਲ ਲਾ ਲੈਂਦੀ ਹੈ, ਚੁੰਮਦੀ ਚੱਟਦੀ ਹੈ।
ਕਿ ਕਿਉਂਕਿ ਉਹਨੂੰ ਪਤਾ ਹੈ ਕਿ ਜੇ ਸੱਪ ਕਿਤੇ ਡੰਗ ਮਾਰ ਦਿੰਦਾ ਤੇ ਮੇਰੇ ਬੱਚੇ ਦੇ ਪ੍ਰਾਣ ਵੀ ਨਿਕਲ ਸਕਦੇ ਸੀ। ਆਪਣੇ ਬੱਚੇ ਨੂੰ ਡਰਾਉਂਦੀ ਨਹੀਂ, ਸਗੋਂ ਉਹਦੀ ਰੱਖਿਆ ਕਰ ਲੈਂਦੀ ਹੈ। ਇਹ ਖਾਲਸਾ ਜੀ ਸੂਝ ਬਖਸ਼ ਕੇ ਤੇ ਮਹਾਰਾਜ ਕਹਿੰਦੇ, ਜੈਸੇ ਬੇਦ ਰੋਗੀ ਪ੍ਰਤ ਕਹੇ ਨਾ ਬਿਥਾਰ ਬ੍ਰਿਥਾ, ਸੰਜਮ ਕੈ ਔਖਦ ਖਾਏ ਖਵਾਏ ਰੋਗ ਡੰਡ ਹੈ। ਕਹਿੰਦੇ ਜਿਵੇਂ ਕੋਈ ਵੈਦ ਹੋਵੇ, ਡਾਕਟਰ, ਉਹਦੇ ਕੋਲੇ ਕੋਈ ਮਰੀਜ਼ ਚਲਾ ਜਾਵੇ ਤੇ ਖਾਲਸਾ ਜੀ ਉਹ ਸਾਰਾ ਜਿਹੜਾ ਉਹਦੇ ਮਨ ਦੀ ਹਾਲਤ ਕੀ ਹੈ, ਉਹਦੇ ਤਨ ਦੀ ਹਾਲਤ ਕੀ ਹੈ, ਡਾਕਟਰ ਉਹਨੂੰ ਖੁੱਲ੍ਹ ਕੇ ਨਹੀਂ ਦੱਸਦਾ ਵੀ ਤੈਨੂੰ ਕੋਈ ਬਿਮਾਰੀ ਲੱਗੀ ਹੈ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਖੁੱਲ੍ਹ ਕੇ ਦੱਸਦੇ ਹਾਂ ਤੇ ਖਾਲਸਾ ਜੀ ਉਹ ਡਰ ਜਾਂਦਾ। ਕਹਿੰਦੇ ਜਿਵੇਂ ਕੋਈ ਵੈਦ ਕਿਸੇ ਰੋਗੀ ਨੂੰ ਉਹਦਾ ਪੂਰਾ ਰੋਗ ਨਹੀਂ ਦੱਸਦਾ, ਸਗੋਂ ਇਹ ਕਹਿੰਦਾ ਵੀ ਆਹ ਦਵਾਈ ਖਾ ਲੈ, ਇਹਦੇ ਨਾਲ ਤੈਨੂੰ ਆਰਾਮ ਆ ਜਾਵੇਗਾ, ਤੂੰ ਠੀਕ ਹੋ ਜਾਵੇਂਗਾ, ਬਿਲਕੁਲ ਠੀਕ ਹੋ ਜਾਵੇਂਗਾ। ਇਹ ਨਹੀਂ ਦੱਸਦਾ ਵੀ ਤੂੰ ਕਿੰਨਾ ਕੁ ਬਿਮਾਰ ਹੈ, ਤੂੰ ਬਚਣਾ ਕਿ ਨਹੀਂ ਬਚਣਾ। ਪਰ ਖਾਲਸਾ ਜੀ ਸੂਝ ਬਖਸ਼ ਕੇ ਮਹਾਰਾਜ ਨੇ, ਉਹ ਸੋਝੀ ਹੁੰਦੀ ਹੈ ਵੈਦ ਨੂੰ, ਤੇ ਖਾਲਸਾ ਜੀ ਉਹ ਜੁਗਤ ਲੜਾ ਕੇ ਤੇ ਆਪਣੇ ਮਰੀਜ਼ ਨੂੰ ਠੀਕ ਕਰ ਲੈਂਦਾ। ਮਹਾਰਾਜ ਕਹਿੰਦੇ, ਜੈਸੇ ਭੂਲ ਚੂਕ ਚਟਿਆ ਕੀ ਨਾ ਵਿਚਾਰੇ ਪਾਧਾ, ਕਹਿ ਕਹਿ ਸਿੱਖਿਆ ਮੂਰਖਤ ਮਤ ਖੰਡ ਹੈ। ਕਹਿੰਦੇ ਜਿਵੇਂ ਕੋਈ ਪਾਧਾ ਭਾਵ ਕੋਈ ਗੁਰੂ, ਭਾਵ ਕੋਈ ਟੀਚਰ, ਅਧਿਆਪਕ, ਤੇ ਖਾਲਸਾ ਜੀ ਉਹ ਆਪਣੇ ਸ਼ਾਗਿਰਦ ਦੀ ਭੁੱਲ ਚੁੱਕ ਨੂੰ ਚਿਤਾਰਦਾ ਨਹੀਂ, ਸਗੋਂ ਉਹਨੂੰ ਪਾਠ ਪੜ੍ਹਾਉਂਦਾ, ਉਹਨੂੰ ਸਿੱਖਿਆ ਪੜ੍ਹਾਉਂਦਾ। ਉਹਨੂੰ ਇਹ ਨਹੀਂ ਕਹਿੰਦਾ ਵੀ ਤੂੰ ਆਹ ਗਲਤ ਕਰ ਦਿੱਤਾ, ਉਹਨੂੰ ਝਿੜਕਦਾ ਨਹੀਂ, ਉਹਨੂੰ ਸਿੱਧਾ ਨਹੀਂ ਸੁਣਾਉਂਦਾ, ਸਗੋਂ ਉਹਨੂੰ ਸਿੱਖਿਆ ਦਿੰਦਾ ਹੈ, ਮੱਤ ਦਿੰਦਾ ਹੈ ਤੇ ਪੜ੍ਹਾ ਪੜ੍ਹਾ ਕੇ ਖਾਲਸਾ ਜੀ ਉਹਦੀ ਮੂਰਖਤਾ ਨੂੰ ਨਾਸ ਕਰ ਦਿੰਦਾ। ਉਹਦੇ ਕੀਤੇ ਹੋਏ ਕੰਮ ਦੀ ਜਿਹੜੀ ਉਹਨੇ ਗਲਤ ਕੀਤਾ ਹੁੰਦਾ, ਉਹਨੂੰ ਸਿੱਧਾ ਨਹੀਂ ਕਹਿੰਦਾ, ਪਰ ਸਿੱਖਿਆ ਦੇ ਕੇ ਉਹਨੂੰ ਸਮਝਾ ਦਿੰਦਾ। ਤੇ ਮਹਾਰਾਜ ਕਹਿੰਦੇ, ਤੈਸੇ ਪੇਖ ਔਗਣ ਕਹੇ ਨਾ ਸਤਿਗੁਰ ਕਾਹੂ, ਪੂਰਨ ਵਿਵੇਕ ਸਮਝਾਵਤ ਪ੍ਰਚੰਡ ਹੈ। ਕਹਿੰਦੇ ਇਸੇ ਪ੍ਰਕਾਰ ਹੀ ਸਤਿਗੁਰੂ ਹੈ ਜਿਹੜਾ ਆਪਣੇ ਸਿੱਖ ਸੇਵਕਾਂ ਦੇ ਔਗਣ ਅਪਰਾਧ ਨੂੰ ਨਹੀਂ ਤੱਕਦਾ। ਮਹਾਰਾਜ ਕੋਈ ਸਿੱਖ ਸਤਿਗੁਰਾਂ ਦੇ ਚਰਨ ਆ ਚਰਨ ਸ਼ਰਨ ਵਿੱਚ ਆਵੇ, ਮਹਾਰਾਜ ਉਹਨੂੰ ਇਹ ਨਹੀਂ ਕਹਿੰਦੇ ਵੀ ਭਾਈ ਤੈਨੂੰ ਨਹੀਂ, ਤੇਰੀ ਅਰਦਾਸ ਨਹੀਂ ਮੈਂ ਪੂਰੀ ਕਰਨੀ, ਤੂੰ ਤੇ ਮਾੜੀਆਂ ਅੱਖਾਂ ਰੱਖਦਾ, ਕੰਨਾਂ ਨਾਲ ਨਿੰਦਿਆ ਸੁਣਦਾ, ਮਾੜੇ ਕੰਮ ਕਰਦਾ, ਗਲਤ ਕੰਮ ਕਰਦਾ ਤੇ ਗਲਤ ਤੇਰੀ ਬਿਰਤੀ ਹੈ। ਮਹਾਰਾਜ ਕਿਸੇ ਨੂੰ ਕੁਛ ਨਹੀਂ ਆਖਦੇ, ਸਗੋਂ ਮਹਾਰਾਜ ਅੱਗੋਂ ਉਪਦੇਸ਼ ਦੇ ਕੇ, ਸੋਝੀ ਦੇ ਕੇ ਸਮਝਾਉਂਦੇ ਹਨ ਕਿ ਭਾਈ ਆਹ ਵਾਲਾ ਕੰਮ ਕੀਤਿਆਂ ਇਹ ਪ੍ਰਾਪਤ ਹੁੰਦਾ, ਆਹ ਵਾਲਾ ਕੰਮ ਕੀਤਿਆਂ ਆਹ ਪ੍ਰਾਪਤ ਹੁੰਦਾ, ਆਹ ਕੰਮ ਚੰਗਾ ਹੈ ਜਾਂ ਆਹ ਕੰਮ ਮੜਾ ਮਾੜਾ ਹੈ। ਮਹਾਰਾਜ ਦੀ ਬਾਣੀ ਇਹ ਸੋਝੀ ਬਖਸ਼ ਦਿੰਦੀ ਹੈ। ਸਿੱਧਾ ਸਤਿਗੁਰੂ ਨਹੀਂ ਕਹਿੰਦੇ ਵੀ ਭਾਈ ਤੂੰ ਕਾਮੀ ਹੈ ਜਾਂ ਤੂੰ ਕ੍ਰੋਧੀ ਹੈ ਜਾਂ ਤੂੰ ਅਗਿਆਨ ਅਗਿਆਨੀ ਅਗਿਆਨੀ ਹੈ ਜਾਂ ਤੂੰ ਹੰਕਾਰੀ ਹੈ, ਅਪਰਾਧੀ ਹੈ। ਇਹ ਮਹਾਰਾਜ ਸਿੱਧਾ ਕਿਸੇ ਨੂੰ ਨਹੀਂ ਕਹਿੰਦੇ। ਸਤਿਗੁਰ ਸਿੱਖਿਆ ਦੇ ਕੇ ਖਾਲਸਾ ਜੀ ਉਸ ਜੀਵ ਨੂੰ ਰੱਖ ਲੈਂਦੇ। ਹੁਣ ਕੋਈ ਅੱਜ ਕੱਲ੍ਹ ਕਵੇ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਵੇਂ ਦੱਸਣਗੇ, ਤੇ ਖਾਲਸਾ ਜੀ ਕਈ ਵਾਰ ਸੋਚਿਓ, ਕਈ ਵਾਰ ਮਹਾਰਾਜ ਦਾ ਹੁਕਮਨਾਮਾ ਐਸਾ ਆਉਂਦਾ, ਬੰਦਾ ਕਹਿੰਦਾ ਇਹ ਤਾਂ ਸਾਰੀ ਗੱਲ ਮੇਰੇ ਮਨ ਦੀ ਹੈ। ਕਈ ਵਾਰ ਗੁਰੂ ਘਰ ਵਿੱਚ ਕਥਾ ਇੱਦਾਂ ਚੱਲਦੀ ਹੁੰਦੀ ਹੈ, ਉਹ ਇੱਦਾਂ ਲੱਗਦਾ ਕਿ ਮੇਰੇ ਮਨ ਦੀ ਸਾਰੀ ਭਾਵਨਾ ਜੋ ਹੈ, ਮੇਰੇ ਮਨ ਵਿੱਚ ਜੋ ਚੱਲ ਰਿਹਾ ਸਾਰਾ ਕੁਝ ਸਾਹਮਣੇ ਬੋਲਿਆ ਜਾ ਰਿਹਾ। ਇਹ ਮਹਾਰਾਜ ਦੀ ਕੋਈ ਕਲਾ ਹੁੰਦੀ ਹੈ ਖਾਲਸਾ ਜੀ। ਸਤਿਗੁਰੂ ਮਨਾਂ ਦੇ ਘਟਾਂ ਘਟਾਂ ਦੇ ਖਾਲਸਾ ਜੀ ਅੰਦਰ ਨੂੰ ਘਟ ਘਟ ਨੂੰ ਜਾਣਨ ਵਾਲਾ ਹੈ। ਸੋ ਇਸ ਕਰਕੇ ਉਹ ਦਾਤੇ ਕੋਲੋਂ ਕੁਝ ਵੀ ਛਿਪਿਆ ਨਹੀਂ ਕਰਦਾ ਤੇ ਮਹਾਰਾਜ ਐਵੇਂ ਸਮਝਾਉਂਦੇ ਹਨ ਕੋਈ ਸ਼ਰਨ ਆ ਜਾਵੇ। ਫਿਰ ਖਾਲਸਾ ਜੀ ਭਾਈ ਕਬੀ ਭਾਈ ਸਾਹਿਬ ਦਾ ਇੱਕ ਹੋਰ ਕਵਿਤਾ ਹੈ, ਕਹਿੰਦੇ ਜੈਸੇ ਮਿਸ਼ਟਾਨ ਪਾਨ ਪੋਖ ਪੋਖ ਬਾਲਕੈ ਆਸਥਨ ਪਾਨ ਬਾਨ ਜਨਨੀ ਮਿਟਾਵਹੀ। ਕਹਿੰਦੇ ਜਿਵੇਂ ਇੱਕ ਮਾਂ ਤੇ ਕਿਉਂਕਿ ਬੱਚਾ ਜਦੋਂ ਮਾਂ ਦਾ ਦੁੱਧ ਚੁੰਘਦਾ ਹੈ ਖਾਲਸਾ ਜੀ, ਉਹ ਇੱਕ ਸਾਲ ਜਾਂ ਡੇਢ ਸਾਲ ਜਾਂ ਦੋ ਸਾਲ, ਕਹਿੰਦੇ ਉਹ ਦੁੱਧ ਛਡਾਉਣ ਵਾਸਤੇ ਆਪਣੇ ਬੱਚੇ ਨੂੰ ਮਿੱਠਾ ਖਵਾਉਂਦੀ ਹੈ, ਕਈ ਕਈ ਪ੍ਰਕਾਰ ਦੇ ਜਿਹੜੇ ਉਹ ਸਵਾਦਲੇ ਪਦਾਰਥ ਖਵਾਉਂਦੀ ਹੈ। ਇੱਦਾਂ ਸਵਾਦਲੇ ਪਦਾਰਥ ਖਵਾ ਖਵਾ ਕੇ ਉਹਦਾ ਦੁੱਧ ਚੁੰਘਣ ਦੀ ਜਿਹੜੀ ਆਦਤ ਹੈ ਉਹਨੂੰ ਖਾਲਸਾ ਜੀ ਹਟਾ ਦਿੰਦੀ ਹੈ। ਜਿਹੜੀ ਦੁੱਧ ਚੁੰਘਣ ਦੀ ਬੁਰੀ ਆਦਤ ਹੈ ਉਹ ਹਟ ਜਾਂਦੀ ਹੈ। ਮਿਸਰੀ ਮਿਲਾਏ ਜੈਸੇ ਔਖਦ ਖਵਾਵੈ ਬੈਦ, ਮੀਠੋ ਕਰ ਖਾਤ ਰੋਗੀ ਰੋਗ ਰੋਗ ਇਹ ਘਟਾਵਈ। ਕਹਿੰਦੇ ਜਿਵੇਂ ਕੋਈ ਵੈਦ ਹੈ ਤੇ ਉਹ ਖਾਲਸਾ ਜੀ ਜਦੋਂ ਦਵਾਈ ਦਿੰਦਾ, ਦਵਾਈ ਕੌੜੀ ਹੈ, ਜ਼ਹਿਰ ਵਰਗੀ ਹੈ, ਤੇ ਉਹ ਫਿਰ ਖਾਲਸਾ ਜੀ ਖੰਡ ਨਾਲ ਮਿਲਾ ਦਿੰਦਾ ਦਵਾਈ ਨੂੰ। ਜਿਹੜੀ ਦਵਾਈ ਹੈ ਮਿੱਠੇ ਨਾਲ ਮਿਲਾ ਕੇ ਤੇ ਰੋਗੀ ਨੂੰ ਖਵਾ ਦਿੰਦਾ ਤੇ ਉਹਦਾ ਰੋਗ ਘਟ ਜਾਂਦਾ। ਤੇ ਮਹਾਰਾਜ ਕਹਿੰਦੇ ਜੈਸੇ ਜਲ ਸੀਚ ਸੀਚ ਧਨ ਹੈ ਕਿਰਸਾਨ ਪਾਲੈ, ਪਰਪੱਕ ਭਏ ਕੱਟ ਘਰ ਮੈਂ ਲੈ ਜਾਵ ਘਰ ਮੈਂ ਲੈ ਆਵਈ। ਇਹ ਬਚਨ ਐਵੇਂ ਕਰਕੇ ਆਉਂਦਾ ਕਿ ਜਿਵੇਂ ਇੱਕ ਕਿਸਾਨ ਹੈ ਖਾਲਸਾ ਜੀ, ਉਹ ਪਾਣੀ ਲਾਉਂਦਾ ਹੈ, ਕਈ ਕੁਝ ਕਰਦਾ ਹੈ, ਕਈ ਪ੍ਰਕਾਰ ਦੀਆਂ ਖੇਡਾਂ ਕਰਦਾ ਤੇ ਫਿਰ ਜਦੋਂ ਫਸਲ ਪੱਕ ਜਾਂਦੀ ਉਹਨੂੰ ਘਰੇ ਲੈ ਆਉਂਦਾ। ਤੇ ਕਹਿੰਦੇ ਤੈਸੇ ਗੁਰ ਕਾਮਨਾ ਪੁਜਾਏ ਨਹਿ ਕਾਮ ਕਰ, ਨਿਜ ਪਦ ਨਾਮ ਧਮ ਸਿੱਖੈ ਪਹੁੰਚਾਵਈ। ਕਹਿੰਦੇ ਇਸੇ ਪ੍ਰਕਾਰ ਹੀ ਗੁਰੂ ਹੈ। ਗੁਰੂ ਆਪਣੇ ਸਿੱਖਾਂ ਦੀ ਖਾਲਸਾ ਜੀ ਮਨੋਕਾਮਨਾ ਭਾਵਨਾ ਪੂਰੀ ਕਰ ਦਿੰਦਾ। ਜਦੋਂ ਕਿਸੇ ਨੇ ਸੁੱਖਿਆ ਮਹਾਰਾਜ ਸਾਨੂੰ ਕੋਠੀ ਮਿਲੇ, ਕੋਠੀ ਮਿਲ ਜਾਂਦੀ, ਕਾਰ ਮਿਲੇ, ਕਾਰ ਮਿਲ ਜਾਂਦੀ, ਧੀ ਪੁੱਤ ਮਿਲੇ ਉਹ ਮਿਲ ਜਾਂਦਾ, ਸੁੱਖ ਮਿਲ ਜਾਂਦੇ, ਸ਼ੋਹਰਤ ਮਿਲ ਜਾਂਦੀ। ਫਿਰ ਖਾਲਸਾ ਜੀ ਜਿਹੜਾ ਤੇ ਗੁਰਮੁਖ ਹੈ ਬਾਣੀ ਪੜ੍ਹਨ ਵਾਲਾ, ਉਹ ਕਹਿੰਦਾ ਵੀ ਨਹੀਂ, ਮਹਾਰਾਜ ਨੇ ਹੁਣ ਬਹੁਤ ਕੁਝ ਦਿੱਤਾ, ਹੁਣ ਮਹਾਰਾਜ ਦੀ ਖੁਸ਼ੀ ਲੈਣ ਵਾਸਤੇ ਬਾਣੀ ਪੜ੍ਹਨੀ। ਮਹਾਰਾਜ ਖਾਲਸਾ ਜੀ ਉਹਦੀਆਂ ਆਸਾਂ ਆਸਾਂ ਮੁਰਾਦਾਂ ਪੂਰੀਆਂ ਕਰਕੇ ਉਹਨੂੰ ਨਿਸ਼ਕਾਮ ਕਰ ਦਿੰਦਾ। ਉਹ ਫਿਰ ਕਹਿਣ ਲੱਗ ਪੈਂਦਾ ਵੀ ਨਹੀਂ, ਅੱਜ ਤੋਂ ਬਾਅਦ ਸਾਰਾ ਕੁਝ ਤੇ ਵਾਹਿਗੁਰੂ ਦਾ ਹੈ, ਹੁਣ ਆਪਾਂ ਬੰਦਗੀ ਕਰਿਆ ਕਰਨੀ, ਨਾਮ ਜਪਿਆ ਕਰਨਾ, ਕਿਸੇ ਪ੍ਰਕਾਰ ਦੀ ਕੋਈ ਚੀਜ਼ ਮਹਾਰਾਜ ਕੋਲੋਂ ਨਹੀਂ ਮੰਗਣੀ, ਮਹਾਰਾਜ ਕੋਲੋਂ ਗੁਰਸਿੱਖੀ ਜੀਵਨ ਮੰਗਣਾ, ਨਾਮ ਧਨ ਮੰਗਣਾ, ਇਹ ਤੋਂ ਇਲਾਵਾ ਕੁਛ ਨਹੀਂ ਮੰਗਣਾ। ਸੋ ਗੁਰੂ ਖਾਲਸਾ ਜੀ ਏਡਾ ਸਮਰੱਥ ਹੈ, ਗੁਰੂ ਵਰਗਾ ਕੋਈ ਬਣ ਨਹੀਂ ਸਕਦਾ ਖਾਲਸਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਬਾਣੀ ਪੜ੍ਹੋ, ਬਾਣੀ ਵਿੱਚੋਂ ਇਹ ਸੋਝੀ ਆਉਂਦੀ ਹੈ, ਬਿਨਾਂ ਬਾਣੀ ਤੋਂ ਖਾਲਸਾ ਜੀ ਸੋਝੀ ਨਹੀਂ ਆਉਂਦੀ।
ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਨਾਮ ਜਪੋ, ਨਾਮ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਸਦਾ ਸੁਖੀ ਕਰ ਸਕਦਾ ਹੈ। ਮਹਾਰਾਜ ਦਾ ਨਾਮ ਸਿਮਰਨ ਨਾਲ ਹੀ ਲੋਕ ਪਰਲੋਕ ਵਿੱਚ ਖਾਲਸਾ ਜੀ ਮੁਖ ਜਿਹੜਾ ਉਜਲਾ ਹੁੰਦਾ ਹੈ। ਮਹਾਰਾਜ ਕਹਿੰਦੇ ਸਿੱਖੋ ਸ਼ਬਦ ਪਿਆਰੇ ਹੋ, ਜਮ ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਇੱਕ ਤੇ ਲੋਕ ਪਰਲੋਕ ਵਿੱਚ ਮੁਖ ਉਜਲਾ ਹੋਵੇਗਾ, ਇੱਕ ਸਦਾ ਖਾਲਸਾ ਜੀ ਸੁਖੀ ਰਹੋਗੇ ਜਿਹੜਾ ਵਾਹਿਗੁਰੂ ਦਾ ਨਾਮ ਸਿਮਰਨ ਕਰੇਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹੀ ਸਮਝਾਉਂਦੇ ਆ ਕਿ ਬਾਣੀ ਪੜ੍ਹੋ, ਕਿਉਂਕਿ ਗੁਣ ਗਾਵਤ ਗਾਵਤ ਭਏ ਨਿਹਾਲਾ, ਹਰ ਸਿਮਰਤ ਤ੍ਰਿਪਤ ਅਘਾਈ ਸੰਤੋ। ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਜਾਂ ਸਿਫਤ ਸਲਾਹ ਹੈ, ਜਿਹੜਾ ਵਾਹਿਗੁਰੂ ਦੇ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ ਖਾਲਸਾ ਜੀ, ਉਹਦਾ ਤਨ ਤੇ ਮਨ ਖਿੜ ਜਾਂਦਾ, ਤ੍ਰਿਪਤ ਹੋ ਜਾਂਦਾ। ਤੇ ਸਿਮਰਨ ਕਰਦਿਆਂ ਕਰਦਿਆਂ ਉਹਦੀ ਖਾਲਸਾ ਜੀ ਮਾਇਆ ਦੀ ਜਿਹੜੀ ਤ੍ਰਿਸ਼ਨਾ ਹੈ ਉਹ ਖਤਮ ਹੋ ਜਾਂਦੀ ਹੈ, ਰੱਜ ਜਾਂਦਾ ਮਹਾਰਾਜ ਦੀ ਕਿਰਪਾ ਨਾਲ। ਸੋ ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਕਹਿੰਦੇ ਉਹਦਾ ਨਾਮ ਜਪਿਆ ਕਰੀਏ, ਜਿਸ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਸੁੱਖ ਸਾਨੂੰ ਮਿਲੇ ਹਨ। ਸੋ ਇਸ ਕਰਕੇ ਖਾਲਸਾ ਜੀ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਇਹ ਅੰਦਰੋਂ ਸਾਰਿਆਂ ਪਾਪਾਂ ਨੂੰ, ਵਿਸ਼ਿਆਂ ਵਿਕਾਰਾਂ ਨੂੰ ਖਤਮ ਕਰਨ ਵਾਲਾ ਹੈ। ਸੋ ਵਾਹਿਗੁਰੂ ਜੀ ਦਾ ਨਾਮ ਧਿਆਇਆ ਕਰੀਏ, ਗੁਰੂ ਮਹਾਰਾਜ ਦਾ ਨਾਮ ਜਪਿਆ ਕਰੀਏ। ਨਾਮ ਵਿੱਚ ਹੀ ਖਾਲਸਾ ਜੀ ਸਾਰੀਆਂ ਖੇਡਾਂ ਹਨ। ਪਰਮੇਸ਼ਰ ਸਦਾ ਸਾਰਿਆਂ ਦੇ ਅੰਗ ਸੰਗ ਖੜਾ ਹੈ, ਕੋਲ ਖੜਾ ਹੈ। ਅੱਖਾਂ ਬੰਦ ਕਰਕੇ ਅਰਦਾਸ ਕਰੋ, ਮਹਾਰਾਜ ਸੁਣਦੇ ਹਨ। ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋਇੜਾ ਮੇਰਾ ਸਾਜਨੜਾ, ਮਹਾਰਾਜ ਦਾ ਬਚਨ ਹੈ ਵੀ ਮੇਰੇ ਕੋਲ ਖਲੋਤਾ ਹੈ। ਜਿਹੜਾ ਸੱਜਣ ਹੈ ਮੇਰਾ ਪਰਮੇਸ਼ਰ ਵਾਹਿਗੁਰੂ, ਉਹ ਤੇ ਮੇਰੇ ਕੋਲ ਖਲੋਤਾ, ਲਾਗ ਲਾਗੇ ਖਲੋਤਾ, ਮੇਰੇ ਨਾਲ ਅੰਗ ਸੰਗ ਹੈ। ਸੋ ਇਸ ਕਰਕੇ ਵਾਹਿਗੁਰੂ ਜੀ ਦਾ ਮੰਤਰ ਜਪੀਏ, ਨਾਮ ਜਪੀਏ ਖਾਲਸਾ ਜੀ, ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਨਾਮ ਧਿਆਈਏ, ਫਿਰ ਸਾਰੇ ਪਾਪ ਜਿਹੜੇ ਹਨ, ਦੋਖ ਹਨ, ਦੁੱਖ ਹਨ, ਸਾਰੇ ਨਾਸ ਹੋ ਜਾਣਗੇ। ਕਿਲ ਵਿਖ ਸਭ ਦੋਖ ਬਿਨਾਸੁਨ, ਹਰ ਨਾਮ ਜਪੀਐ ਗੁਰ ਮੰਤਨ ਕੈ। ਮਹਾਰਾਜ ਕਹਿੰਦੇ ਗੁਰੂ ਦੁਆਰਾ ਦਿੱਤਾ ਹੋਇਆ ਮੰਤਰ ਜਿਹੜਾ ਹੈ, ਗੁਰੂ ਦੀ ਬਾਣੀ ਰਾਹੀਂ ਜਿਹੜੀ ਸੋਝੀ ਪੈਂਦੀ ਹੈ, ਉਹਦੇ ਨਾਲ ਜਿਹੜੇ ਦੁੱਖ ਪਾਪ ਇਹ ਵਿਘਨ ਬਿਨਾਸਣ ਸਭ ਨਾਸ ਹੋ ਜਾਂਦੇ। ਸੋ ਇਸ ਕਰਕੇ ਭਾਈ ਨਾਮ ਵਾਹਿਗੁਰੂ ਜੀ ਦਾ ਜਪੀਏ, ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਅੱਠੇ ਪਹਿਰ ਧਿਆਈਏ। ਆਠ ਪਹਿਰ ਆਪਣਾ ਪ੍ਰਭ ਸਿਮਰਹਿ, ਏਕੋ ਨਾਮ ਧਿਆਏ RAM। Waheguru ji ਦਾ ਨਾਮ ਜਪੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲੇ ਹਨ। ਗੁਰੂ ਬਿਨਾਂ ਖਾਲਸਾ ਜੀ ਕੋਈ ਵੀ ਬਿਪਤਾ ਨੂੰ ਨਿਵਾਰਨ ਵਾਲਾ ਨਹੀਂ। ਪ੍ਰਾ ਨਾਨਕ ਪ੍ਰਭ ਆਰਾਧੀਐ ਬਿਪਤ ਨਿਵਾਰਨ RAM। ਸੋ ਵਾਹਿਗੁਰੂ ਜੀ ਦਾ ਨਾਮ ਹੀ ਸਭ ਤੋਂ ਵੱਡਾ ਹੈ। ਪ੍ਰਭ ਬਿਪਤ ਨਿਵਾਰਨੋ ਤਿਸ ਬਿਨ ਅਵਰ ਨ ਕੋਏ ਜੀਉ। ਇਹ ਖਾਲਸਾ ਜੀ ਜਿਹੜੀ ਬਿਪਤਾ ਹੈ ਇਹਨੂੰ ਕੋਈ ਦੂਰ ਕਰਨ ਵਾਲਾ ਹੋਰ ਨਹੀਂ, ਸਿਰਫ ਇੱਕੋ ਇੱਕ ਵਾਹਿਗੁਰੂ ਹੈ। ਉਹਨੂੰ ਸਦਾ ਜਪਦੇ ਰਹੀਏ, ਜਿਹੜਾ ਜਲ ਥਲ ਮਹੀਅਲ ਸੋਏ ਜੀਉ, ਜਿਹੜਾ ਸਾਰੇ ਥਾਂ ਵਸਿਆ ਹੋਇਆ। ਸੋ ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਦੀ ਕਿਰਪਾ ਸਦਕਾ ਜੋ ਆਈ ਹੈ, ਅੱਜ ਦੀ ਹੱਡਬੀਤੀ ਆਪਾਂ ਸਰਵਣ ਕਰੀਏ।
ਇਹ ਹੱਡਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਤੇ ਬੜੀ ਸੋਹਣੀ ਹੱਡਬੀਤੀ ਹੈ ਜੋ ਉਹਦੇ ਨਾਲ ਹੋਇਆ, ਬੜੀ ਸੋਹਣੀ ਕਿਰਪਾ ਅਕਾਲ ਪੁਰਖ ਦੀ ਉਹਦੇ ਉੱਤੇ ਵਰਤੀ। ਦਾਸ ਨੇ ਸੁਣ ਕੇ ਖਾਲਸਾ ਜੀ ਬੜਾ ਮਨ ਨੂੰ ਆਨੰਦ ਆਇਆ। ਆਪ ਜੀ ਨੂੰ ਵੀ ਸੁਣਾਉਣਾ ਹਾਂ, ਆਪ ਜੀ ਵੀ ਸਰਵਣ ਕਰੋ ਕਿ ਵੇਖੋ ਮਹਾਰਾਜ ਦੀ ਕਲਾ ਕਿਵੇਂ ਵਰਤਦੀ ਹੈ, ਕਿਵੇਂ ਸ਼ਹੀਦ ਸਿੰਘਾਂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਤੇ ਇਹ ਵੀਰ ਕਹਿੰਦਾ ਕਿ ਮੈਂ ਸਿਰੋਂ ਮੋਨਾ ਹਾਂ, ਸਾਰਾ ਸਿੱਖ ਪਰਿਵਾਰ ਆ ਮੇਰਾ, ਮੇਰੇ ਮਾਤਾ ਬਾਪੂ ਨੇ ਅੰਮ੍ਰਿਤ ਛਕਿਆ ਹੋਇਆ, ਭੈਣ ਨੇ ਵੀ ਅੰਮ੍ਰਿਤ ਛਕਿਆ, ਇੱਕ ਵੱਡਾ ਭਰਾ ਆ ਉਹਨੇ ਵੀ ਅੰਮ੍ਰਿਤ ਛਕਿਆ ਹੋਇਆ, ਉਹਦੇ ਦੋ ਬੱਚੇ ਨੇ ਤੇ ਮੇਰੀ ਭੈਣ ਤੇ ਮੈਂ ਅਸੀਂ ਕੁਆਰੇ ਹਾਂ। ਭੈਣ ਵੀ ਬਾਹਰ ਹੈ, ਵੱਡਾ ਭਰਾ ਵੀ ਬਾਹਰ ਹੈ। ਸੋ ਮਹਾਰਾਜ ਦੀ ਕਿਰਪਾ ਨਾਲ ਘਰ ਵਿੱਚ ਸਦਾ ਸੁੱਖ ਹੈ। ਕਹਿੰਦਾ ਪਰ ਮੇਰੀ ਬਿਰਤੀ ਬੜੀ ਮਾੜੀ ਸੀ, ਮੈਂ ਮਾੜੀ ਸੰਗਤ ਵਿੱਚ ਬਹਿਣਾ, ਚੌਵੀ ਘੰਟੇ ਘੁੰਮਦੇ ਰਹਿਣਾ, ਰਾਤ ਦਿਨ ਕਦੇ ਕਿਤੇ ਕਦੇ ਕਿਤੇ, ਮਾੜੀਆਂ ਹਰਕਤਾਂ ਕਰਨੀਆਂ, ਪੁੱਠੇ ਕੰਮ ਕਰਨੇ, ਇੱਦਾਂ ਦਾ ਕਹਿੰਦਾ ਮੇਰਾ ਵਿਵਹਾਰ ਸੀ। ਤੇ ਛੋਟੀ ਜਿਹੀ ਹੱਡ ਬੀਤੀ ਹੈ ਖਾਲਸਾ ਜੀ, ਪਰ ਬੜੀ ਵੱਡੀ ਕਿਰਪਾ ਇਹਦੇ ਵਿੱਚ। ਤੇ ਵੀਰ ਕਹਿੰਦਾ ਕਿ ਮਹਾਰਾਜ ਦੀ ਕਿਰਪਾ ਨਾਲ ਚਲੋ ਸਭ ਕੁਝ ਠੀਕ ਸੀ। ਕਹਿੰਦਾ ਮੇਰੇ ਮਾਸੀ ਦਾ ਜਿਹੜਾ ਬੇਟਾ ਸੀ, ਮੇਰੀ ਮਾਸੀ ਦਾ ਪੁੱਤ ਸੀ, ਉਹਨੇ ਬਾਹਰ ਦਾ ਕੜੀ ਕਈ ਵਾਰ ਟਰਾਈ ਕੀਤਾ, ਉਹਦਾ ਬਣਦਾ ਨਹੀਂ ਸੀ। ਤੇ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦਾ ਹੁੰਦਾ ਸੀ ਚੁਪਹਿਰਾ ਕੱਟਣ। ਤੇ ਕਹਿੰਦਾ ਮੈਂ ਨਾ ਉਹਨਾਂ ਕੋਲੇ ਚਲਾ ਗਿਆ ਵੀ ਚੱਲ ਦੋ ਚਾਰ ਦਿਨ ਰਹਿ ਕੇ ਆਉਂਦੇ ਹਾਂ। ਕਹਿੰਦਾ ਜਦੋਂ ਮੈਂ ਉੱਥੇ ਗਿਆ ਤਾਂ ਉਹ ਮੈਨੂੰ ਕਹਿਣ ਲੱਗਾ ਵੀ ਕੱਲ੍ਹ ਨੂੰ ਤੇ ਐਤਵਾਰ ਆ ਤੇ ਮੈਂ ਸ਼ਹੀਦਾਂ ਸਾਹਿਬ ਜਾਣਾ, ਜੇ ਤੂੰ ਜਾਣਾ ਤਾਂ ਨਾਲ ਚੱਲ। ਕਹਿੰਦਾ ਪਹਿਲਾਂ ਤਾਂ ਮੈਂ ਉਹਨੂੰ ਨਾਂਹ ਕਰ ਦਿੱਤੀ ਵੀ ਨਹੀਂ ਮੈਂ ਨਹੀਂ ਜਾ ਸਕਦਾ, ਵੀ ਤੂੰ ਹੀ ਚੱਲ ਜਾ, ਵੀ ਮੈਂ ਤਾਂ ਇੱਥੇ ਰਹੂੰਗਾ, ਯਾਰ ਮੇਰੇ ਕੋਲ ਉੱਥੇ ਬੈਠਾ ਨਹੀਂ ਜਾਂਦਾ ਇੰਨਾ ਚਿਰ ਗੁਰੂ ਘਰ। ਤੇ ਕਹਿੰਦਾ ਬਾਅਦ ਵਿੱਚ ਮੇਰੇ ਮਨ ਵਿੱਚ ਪਤਾ ਨਹੀਂ ਕੀ ਆਇਆ ਤੇ ਮੈਂ ਉਹਨੂੰ ਕਿਹਾ ਨਹੀਂ ਯਾਰ ਸਵੇਰੇ ਜਦੋਂ ਜਾਣਾ ਨਾ ਤੂੰ ਮੈਨੂੰ ਨਾਲ ਲੈ ਜਾਈਂ, ਆਪਾਂ ਗੱਡੀ 'ਚ ਚੱਲ ਚੱਲਾਂਗੇ। ਮਹਾਰਾਜ ਦੀ ਖੇਡ ਵਰਤੀ। ਅਗਲੇ ਦਿਨ ਜਦੋਂ ਨਾ ਅਸੀਂ ਚੱਲੇ, ਉਹਨੇ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਕੀਤਾ, ਬਾਣੀ ਪੜ੍ਹੀ, ਫਿਰ ਉਸ ਤੋਂ ਬਾਅਦ ਕੰਮ ਥੋੜ੍ਹਾ ਬਹੁਤਾ ਕੀਤਾ। ਫਿਰ ਅਸੀਂ ਦਸ ਕੁ ਵਜੇ ਚੱਲ ਪਏ ਸਾਂ, ਨੌ ਦਸ ਵਜੇ ਚੁਪਹਿਰੇ ਵੱਲ ਨੂੰ। ਚੁਪਹਿਰਾ ਅਸੀਂ ਉਹ ਦਿਨ ਕੱਟਦੇ, ਮੈਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਸੀ, ਮੈਨੂੰ ਕੁਛ ਨਹੀਂ ਸੀ ਪਤਾ। ਕਹਿੰਦਾ ਮੈਂ ਉਹਦੇ ਨਾਲ ਚਲਾ ਗਿਆ। ਜਦੋਂ ਉੱਥੇ ਪਹੁੰਚੇ, ਗੱਡੀ ਲਾਉਣ ਨੂੰ ਜਗ੍ਹਾ ਨਾ ਲੱਭੇ, ਇੰਨੀ ਸੰਗਤ, ਅਸੀਂ ਦੂਰ ਹੀ ਪਿੱਛੇ ਹੀ ਗੱਡੀ ਲਾ ਕੇ ਤੁਰ ਕੇ ਗਏ। ਜਦੋਂ ਉੱਥੇ ਪਹੁੰਚੇ ਤੇ ਬੜੀ ਲੰਮੀ ਲਾਈਨ ਜਿਹੜੀ ਲੱਗੀ ਸੀ ਦਰਸ਼ਨ ਮੇਲੇ ਵਾਸਤੇ। ਕਹਿੰਦਾ ਵੀ ਮੇਰਾ ਉੱਥੇ ਨਾ ਮਨ ਜਿੱਦਾਂ ਮੇਰੇ ਮਨ 'ਚ ਹੋਵੇ ਵੀ ਮੈਂ ਹੁਣੇ ਚੱਲ ਜਾ ਇੱਥੋਂ, ਬੈਠਾ ਨਾ ਜਾਵੇ, ਕਹਿੰਦਾ ਮੇਰੇ ਕੋਲ ਖਲੋਤਾ ਨਾ ਜਾਵੇ। ਤੇ ਕਹਿੰਦਾ ਪਰ ਫਿਰ ਵੀ ਮੈਂ ਜਦੋਂ ਸੰਗਤ ਵਿੱਚ ਵੜ ਗਿਆ, ਪਿੱਛੇ ਸੰਗਤ ਜ਼ਿਆਦਾ ਲੱਗ ਗਈ, ਮੈਂ ਕਿਹਾ ਚਲੋ ਕੋਈ ਨਹੀਂ, ਦਰਸ਼ਨ ਮੇਲੇ ਕਰਕੇ ਫਿਰ ਨਿਕਲ ਚੱਲਾਂਗੇ। ਕਹਿੰਦੇ ਅਸੀਂ ਅੰਦਰ ਗਏ, ਦਰਸ਼ਨ ਮੇਲੇ ਕੀਤੇ, ਉਸ ਤੋਂ ਬਾਅਦ ਅਸੀਂ ਬਾਹਰ ਆ ਕੇ ਸਾਹਮਣੇ ਸਾਨੂੰ ਜਗ੍ਹਾ ਮਿਲ ਗਈ, ਉਹ ਵੀ ਬਹਿ ਗਿਆ। ਉਹਨੇ ਮੇਰੀ ਬਾਂਹ ਫੜ ਲਈ, ਮੈਨੂੰ ਕਹਿੰਦਾ ਤੂੰ ਵੀ ਬਹਿ ਜਾ। ਜਦੋਂ ਅਸੀਂ ਉੱਥੇ ਬੈਠੇ ਤਾਂ ਹੁਣ ਮੈਨੂੰ ਜ਼ਿਆਦਾ ਨਹੀਂ ਪਤਾ, ਮੈਂ ਬਾਣੀ ਪੜ੍ਹ ਲੈਂਦਾ ਉੱਦਾਂ ਥੋੜ੍ਹੀ ਬਹੁਤੀ, ਕਿਉਂਕਿ ਪਰਿਵਾਰ ਸਾਰਾ ਗੁਰਸਿੱਖ ਆ, ਬਾਣੀ ਪੜ੍ਹਦੇ ਸੁਣਦੇ ਘਰੇ ਸੁਣੀਦੇ ਆ, ਤੇ ਆਪ ਵੀ ਕਈ ਵਾਰ ਪਹਿਲਾਂ ਕਰਦਾ ਹੁੰਦਾ ਸੀ, ਬਾਅਦ ਮੈਂ ਛੱਡਤੀ ਸੀ। ਤੇ ਵੀਰ ਕਹਿੰਦਾ ਕਿ ਮੈਂ ਨਾ ਜਦੋਂ ਮੇਰਾ ਮਾਸੀ ਦਾ ਮੁੰਡਾ ਵੀ ਬਹਿ ਗਿਆ ਤੇ ਉਹ ਵੀ ਬੈਠਾ, ਉਹਨੇ ਮੈਨੂੰ ਵੀ ਨਾਲ ਬਿਠਾ ਲਿਆ। ਜਦੋਂ ਜਪੁਜੀ ਸਾਹਿਬ ਦੇ ਪਾਠ ਸ਼ੁਰੂ ਹੋਏ, ਕਹਿੰਦਾ ਮੇਰੇ ਅੰਦਰ ਬੇਚੈਨੀ ਜਿਹੀ ਹੋਣ ਲੱਗ ਪਈ ਵੀ ਉੱਠੀਏ ਮਣਾ, ਵੀ ਇਹ ਇਹ ਤਾਂ ਬੋਰ ਹੋਣ ਵਾਲਾ ਕੰਮ ਆ, ਵੀ ਉੱਧਰੋਂ ਇੱਕ ਪੰਕਤੀ ਬੋਲਦੇ ਆ ਕਿ ਇਹ ਬੋਲਦੇ ਆ, ਕਦੋਂ ਮੁੱਕੂਗਾ। ਕਹਿੰਦਾ ਇੱਦਾਂ ਦੇ ਮਾਰੇ ਮਨ ਵਿੱਚ ਮਾੜੇ ਮਾੜੇ ਖਿਆਲ ਆਉਣ ਲੱਗ ਪਏ।
ਵੀ ਕਦੋਂ ਇਹ ਸੰਗਤਾਂ ਪਾਠ ਕਰਨ ਨੂੰ ਹਟਣਗੀਆਂ, ਕਦੋਂ ਆਪਾਂ ਜਾਵਾਂਗੇ। ਕਹਿੰਦਾ ਇੱਦਾਂ ਮੇਰੇ ਮਨ ਨੂੰ ਖਿੱਚ ਜਿਹੀ ਪੈਣ ਲੱਗ ਪਈ ਵੀ ਮਣਾ ਬਾਹਰ ਚੱਲੀਏ, ਕੀ ਕਰਨਾ ਇੱਥੇ। ਕਹਿੰਦਾ ਫਿਰ ਮੈਂ ਸੋਚਿਆ ਵੀ ਗੱਡੀ ਬੜੀ ਦੂਰ ਲਾਈ ਆ, ਕਿੱਥੇ ਜਾਵਾਂਗੇ। ਕਹਿੰਦਾ ਬੱਧੋ ਚੱਟੀ ਜਿਹੀ ਕਰਕੇ ਤੇ ਮੈਂ ਬੈਠਾ ਰਿਹਾ। ਕਹਿੰਦਾ ਜਦੋਂ ਨਾ ਤਿੰਨ ਚਾਰ ਪਾਠ ਹੋ ਗਏ ਜਪਜੀ ਸਾਹਿਬ ਦੇ, ਪੰਜ ਹੀ ਹੋ ਗਏ, ਤੇ ਫਿਰ ਉਹ ਤੋਂ ਬਾਅਦ ਚੌਪਈ ਸਾਹਿਬ ਦਾ ਪਾਠ ਹੋਇਆ, ਇੰਨਾ ਚਿਰ ਮੈਂ ਬੈਠਾ ਰਿਹਾ। ਕਹਿੰਦਾ ਚੌਪਈ ਸਾਹਿਬ ਤੋਂ ਬਾਅਦ ਜਦੋਂ ਪੰਦਰਾਂ ਕੁ ਮਿੰਟ ਦੀ ਉਹ ਰੈਸਟ ਮਿਲਦੀ ਹੈ, ਕਹਿੰਦਾ ਅਸੀਂ ਦੋਵੇਂ ਜਾਣੇ ਉੱਠੇ, ਜਲ ਛਕਿਆ। ਜਲ ਛਕਣ ਤੋਂ ਬਾਅਦ ਉਹਨੂੰ ਮੈਂ ਕਿਹਾ ਵੀ ਯਾਰ ਮੈਨੂੰ ਚਾਬੀ ਦੇ ਦੇ, ਮੈਂ ਗੱਡੀ ਚੱਲਾਂ, ਮੇਰੇ ਕੋਲ ਨਹੀਂ ਬੈਠਾ ਜਾਣਾ। ਤੇ ਉਹ ਕਹਿਣ ਲੱਗਾ ਵੀ ਬਸ ਥੋੜ੍ਹਾ ਹੀ ਰਹਿ ਗਿਆ, ਮੈਨੂੰ ਨਹੀਂ ਸੀ ਪਤਾ ਅੱਗੇ ਕੀ ਹੋਣਾ। ਉਹ ਕਹਿੰਦਾ ਬਸ ਥੋੜ੍ਹਾ ਹੀ ਰਹਿ ਗਿਆ, ਹੁਣ ਅੱਧੇ ਕੁ ਘੰਟੇ ਦਾ ਕੰਮ ਆ, ਉਹ ਤੋਂ ਪਹਿਲਾਂ ਹੀ ਸਮਾਪਤੀ ਹੋ ਜਾਣੀ ਹੈ, ਬਸ ਆਪਾਂ ਚੱਲੇ ਹਾਂ, ਇਕੱਠੇ ਚੱਲੇ ਹਾਂ। ਕਹਿੰਦਾ ਮੈਂ ਉਹਦੀ ਗੱਲ ਮੰਨ ਕੇ ਰੁਕ ਗਿਆ। ਕਹਿੰਦਾ ਉਸ ਤੋਂ ਬਾਅਦ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਸ਼ੁਰੂ ਹੋ ਗਿਆ, ਇਹ ਵੀ ਪੜ੍ਹਨ ਲੱਗ ਪਿਆ। ਕਹਿੰਦਾ ਵੀ ਮੈਨੂੰ ਨਾ ਕੁਝ ਜਿੱਦਾਂ ਤਿੰਨ ਚਾਰ ਅਸ਼ਟਪਦੀਆਂ ਬੀਤੀਆਂ, ਕਹਿੰਦਾ ਮੇਰੇ ਮਨ ਨੂੰ ਨਾ ਖਿੱਚ ਪੈਣ ਲੱਗ ਪਈ, ਮਣਾ ਚੱਲੀਏ ਯਾਰ ਬਾਹਰ, ਜਿੱਦਾਂ ਨਾ ਕੋਈ ਮੈਨੂੰ ਜ਼ੋਰ ਲਾ ਕੇ ਉਠਾਵੇ, ਮੈਨੂੰ ਚੰਗਾ ਜਿਹਾ ਹੀ ਨਾ ਲੱਗੇ ਉਹ। ਕਹਿੰਦਾ ਜਦੋਂ ਕਿੰਨੀ ਵਾਰ ਇੱਦਾਂ ਹੋਇਆ ਨਾ, ਮਨ ਉਬਾਲਾ ਜਿਹਾ ਮਾਰੇ, ਮੈਂ ਉੱਠਣ ਦੀ ਕੋਸ਼ਿਸ਼ ਕਰਿਆ ਕਰਾਂ, ਮੇਰੇ ਕੋਲ ਉੱਠਿਆ ਨਾ ਜਾਵੇ। ਮੇਰੇ ਭਰਾ ਨੇ ਕਹਿੰਦਾ ਦੋ ਤਿੰਨ ਵਾਰੀ ਮੇਰੀ ਬਾਂਹ ਫੜ ਕੇ ਕਿਹਾ ਵੀ ਯਾਰ ਬਹਿ ਜਾ ਹਾਂ, ਤੂੰ ਕੀ ਕਰਨ ਡਿਆ, ਤੂੰ ਬਹਿ ਜਾ, ਬਾਣੀ ਸੁਣ, ਚੁੱਪ ਕਰਕੇ ਬੈਠਾ ਰਹਿ, ਅੱਖਾਂ ਮੀਟ ਲੈ, ਠਾਹ ਨੂੰ ਮੂੰਹ ਕਰਕੇ ਸੌਂ ਜਾ, ਬੈਠਾ ਰਹਿ ਤੂੰ ਇੱਥੇ। ਕਹਿੰਦਾ ਜਦੋਂ ਉਹਨੇ ਮੈਨੂੰ ਇੰਨੀ ਗੱਲ ਕਹੀ, ਮੈਂ ਟਿਕ ਗਿਆ। ਕਹਿੰਦਾ ਉਸ ਤੋਂ ਬਾਅਦ ਫਿਰ ਮਨ ਨੂੰ ਬੇਚੈਨੀ ਹੋਈ। ਕਹਿੰਦਾ ਜਦੋਂ ਮਨ ਨੂੰ ਬੇਚੈਨੀ ਹੋਈ ਨਾ ਮੈਨੂੰ ਜ਼ਿਆਦਾ, ਤੇ ਮੈਂ ਉੱਠਣ ਲੱਗਾ, ਆਪਣੇ ਵੱਲੋਂ ਜ਼ੋਰ ਲਾ ਕੇ ਕਹਿੰਦਾ ਉੱਠਣ ਲੱਗਾ, ਮੈਨੂੰ ਇੱਦਾਂ ਲੱਗਾ ਵੀ ਜਿੱਦਾਂ ਕਿਸੇ ਨੇ ਮੇਰੇ ਪੈਰ ਵੀ ਬੰਨ੍ਹਤੇ, ਲੱਤਾਂ ਵੀ ਬੰਨ੍ਹ ਦਿੱਤੀਆਂ, ਇੱਥੋਂ ਪੱਟ ਵੀ ਬੰਨ੍ਹ ਦਿੱਤੇ, ਲੱਕ ਵੀ ਬੰਨ੍ਹਤਾ, ਬਾਹਾਂ ਵੀ ਬੰਨ੍ਹਤੀਆਂ। ਕਹਿੰਦਾ ਮੇਰੇ ਕੋਲ ਉੱਠਿਆ ਨਾ ਗਿਆ। ਕਹਿੰਦਾ ਮੈਂ ਉੱਠਿਆ, ਫਿਰ ਡਿੱਗ ਪਿਆ ਠਾਹ ਨੂੰ। ਕਹਿੰਦਾ ਜਦੋਂ ਥੱਲੇ ਉੱਠਿਆ, ਇੱਦਾਂ ਮੈਨੂੰ ਜਕੜ ਵੱਜ ਗਿਆ ਵੀ ਮੇਰੀਆਂ ਲੱਤਾਂ ਨਾ ਸਿੱਧੀਆਂ ਹੋਣ ਤੇ ਮੈਨੂੰ ਇੱਦਾਂ ਲੱਗੇ ਵੀ ਮੇਰੀ ਜਾਨ ਨਿਕਲ ਜਾਣੀ। ਮੂੰਹ ਮੇਰਾ ਸੁੱਕ ਗਿਆ। ਕਹਿੰਦਾ ਮੈਂ ਨਾ ਆਪਣੇ ਭਰਾ ਨੂੰ ਲਾਗੇ ਬੈਠੇ ਨੂੰ ਬੋਲ ਕੇ ਦੱਸ ਸਕਦਾ ਵੀ ਮੈਨੂੰ ਕੀ ਹੋਣ ਡਿਆ। ਉਹ ਆਪਣਾ ਧਿਆਨ ਉਹਦਾ ਪੋਥੀ ਵੱਲ ਸੀ, ਉਹ ਬਾਣੀ ਪੜ੍ਹਦਾ ਸੀ। ਕਹਿੰਦਾ ਮੈਨੂੰ ਇੱਧਰ ਸੰਗਤ ਵਿੱਚ ਬੈਠੇ ਨੂੰ ਜਿੱਦਾਂ ਕਿਸੇ ਨੇ ਜਕੜ ਲਿਆ ਹੁੰਦਾ, ਲੱਤਾਂ ਬਾਹਾਂ ਕਹਿੰਦਾ ਘੁੱਟ ਕੇ ਕਿਸੇ ਨੇ ਫੜ ਲਈਆਂ ਹੋਣ ਵੀ ਉੱਠਣ ਨਹੀਂ ਦੇਣਾ। ਕਹਿੰਦਾ ਵੀ ਉਹ ਮੇਰੇ ਨਾਲ ਕੌਤਕ ਹੋਇਆ। ਕਹਿੰਦਾ ਪੰਦਰਾਂ ਵੀਹ ਮਿੰਟ ਮੈਂ ਜ਼ੋਰ ਲਾਇਆ, ਪਸੀਨੋ ਪਸੀਨੀ ਕਹਿੰਦਾ ਮੈਂ ਹੋ ਗਿਆ। ਮੈਂ ਆਪਣੇ ਵੱਲੋਂ ਜ਼ੋਰ ਲਾਇਆ ਵੀ ਮੈਂ ਛਡਾਵਾਂ ਵੀ ਇਹ ਕੀ ਕਾਰਨ। ਕਹਿੰਦਾ ਪੰਦਰਾਂ ਮਿੰਟਾਂ ਬਾਅਦ ਮੈਂ ਆਪਣੇ ਆਪ ਬਿਲਕੁਲ ਮੇਰਾ ਸਰੀਰ ਜਿੱਦਾਂ ਫੁੱਲ ਵਰਗਾ ਹੌਲਾ ਹੋ ਗਿਆ। ਉਹ ਤੋਂ ਬਾਅਦ ਕਹਿੰਦਾ ਜਿਹੜੀ ਉਹ ਬਾਣੀ ਪੜ੍ਹਨ ਡੇ ਸੀ, ਉਹ ਬਾਣੀ ਦਾ ਕਹਿੰਦਾ ਮੈਨੂੰ ਸਰੂਰ ਆਉਣ ਲੱਗ ਪਿਆ। ਮਨ ਟਿਕ ਗਿਆ। ਮਨ ਜਿਹੜਾ ਸੀਗਾ ਭੱਜਣ ਭੱਜਦਾ ਸੀਗਾ, ਦੌੜੂ ਦੌੜੂ ਕਰਦਾ ਸੀ, ਉਹ ਮਨ ਟਿਕ ਗਿਆ। ਕਹਿੰਦਾ ਸੰਗਤ ਵਿੱਚ ਕਹਿੰਦਾ ਅਸ਼ਟਪਦੀਆਂ ਪਿੱਛੇ ਦੋ ਤਿੰਨ ਬਾਕੀ ਸੀ, ਚਾਰ ਸੀਗੀਆਂ ਬਾਕੀ, ਤੇ ਕਹਿੰਦਾ ਉਹ ਅਸ਼ਟਪਦੀਆਂ ਮੈਂ ਗੌਰ ਨਾਲ ਪੂਰੇ ਧਿਆਨ ਨਾਲ ਸੁਣੀਆਂ। ਮੇਰਾ ਮਨ ਕਹਿੰਦਾ ਪੂਰਾ ਉਹ ਜੋ ਅੰਦਰੋਂ ਆਵਾਜ਼ ਆਵੇ ਉਹਦੇ ਵਿੱਚ ਟਿਕ ਜਾ ਕਰੇ, ਫਿਰ ਮਨ ਦੀ ਬਿਰਤੀ ਜਿਹੜਾ ਪਾਠ ਇੱਧਰੋਂ ਬੀਬੀਆਂ ਬੋਲਦੀਆਂ, ਭਾਈ ਬੋਲਦੇ, ਉਹਦੇ ਵਿੱਚ ਟਿਕ ਜਾ ਕਰੇ। ਕਹਿੰਦਾ ਉਹ ਪੰਦਰਾਂ ਮਿੰਟਾਂ ਦਾ ਜਿਹੜਾ ਇੰਨਾ ਕੁ ਮੈਨੂੰ ਉਹਨੇ ਬੰਨ੍ਹਿਆ ਸੀ, ਉਹ ਜਿੱਦਾਂ ਕਿਸੇ ਨੇ ਜਕੜ ਮਾਰ ਦਿੱਤਾ ਹੋਵੇ। ਕਹਿੰਦਾ ਉਸ ਤੋਂ ਬਾਅਦ ਮੈਨੂੰ ਬਾਣੀ ਦਾ ਆਨੰਦ ਆਉਣ ਲੱਗ ਪਿਆ। ਕਹਿੰਦਾ ਜਿਹੜੇ ਬਾਅਦ 'ਚ ਪਾਠ ਹੋਏ ਨਾ ਤੇ ਆਨੰਦ ਸਾਹਿਬ ਤੱਕ ਅਰਦਾਸ ਹੋਈ, ਕਹਿੰਦਾ ਮੈਂ ਹੱਥ ਜੋੜ ਕੇ ਪੂਰਾ ਸਿੱਧਾ ਖਲੋ ਕੇ ਸਾਰੀ ਅਰਦਾਸ ਸੁਣੀ, ਸਾਰੇ ਮਹਾਰਾਜ ਦੇ ਬਚਨ ਸੁਣੇ, ਸਤਿਗੁਰਾਂ ਦੀ ਕਿਰਪਾ ਵਰਤੀ, ਮੇਰਾ ਮਨ ਜਿਹੜਾ ਆਨੰਦ 'ਚ ਆ ਗਿਆ। ਬਹੁਤ ਕਹਿੰਦਾ ਮਨ ਨੂੰ ਸ਼ਾਂਤੀ ਮਿਲੀ। ਅਸੀਂ ਉੱਥੋਂ ਸਮਾਪਤੀ ਹੋਈ ਆਏ। ਕਹਿੰਦਾ ਮੈਂ ਆਪਣੇ ਭਰਾ ਨੂੰ ਕਿਹਾ ਵੀ ਹਰ ਐਤਵਾਰ ਤੂੰ ਮੈਨੂੰ ਲੈ ਕੇ ਆਉਣਾ।
ਕਹਿੰਦੇ ਇੱਦਾਂ ਮੈਂ ਨਾ ਜਦੋਂ ਇੱਦਾਂ ਸਾਰਾ ਆਪਣੇ ਭਰਾ ਨੂੰ ਵੀ ਦੱਸਿਆ ਵੀ ਯਾਰ ਮੈਨੂੰ ਅੱਜ ਇੱਦਾਂ ਹੋਇਆ, ਉਹ ਕਹਿੰਦਾ ਵੀ ਕੋਈ ਨਹੀਂ, ਤੈਨੂੰ ਉੱਦਾਂ ਲੱਗਾ ਹੋਣਾ, ਕੋਈ ਗੱਲ ਨਹੀਂ। ਕਹਿੰਦਾ ਰਾਹ ਵਿੱਚ ਉਹਨੇ ਮੈਨੂੰ ਦਵਾਈ ਵੀ ਲੈ ਕੇ ਦਿੱਤੀ ਵੀ ਤੁਹਾਡੀ ਸਾਰੀ ਸਿਹਤ ਨਾ ਠੀਕ ਹੋਵੇ ਤਾਂ ਕਰਕੇ ਹੋਣਾ। ਕਹਿੰਦੇ ਉਸ ਤੋਂ ਬਾਅਦ ਨਾ ਸਾਡੇ ਪਿੰਡ ਤੋਂ ਥੋੜ੍ਹਾ ਦੂਰ ਗੁਰੂ ਘਰ ਆ, ਉੱਥੇ ਇੱਕ ਬਾਬਾ ਜੀ ਰਹਿੰਦੇ ਸੀ, ਬੜੇ ਸਾਧੂ ਬਿਰਤੀ ਵਾਲੇ ਸੀ। ਕਹਿੰਦਾ ਉਹਨੂੰ ਮੈਂ ਆਪਣੀ ਆਹ ਦੱਸੀ ਗੱਲ ਵੀ ਇੱਦਾਂ ਹੋਇਆ ਮੇਰੇ ਨਾਲ, ਤੇ ਉਹ ਕਹਿੰਦਾ ਵੀ ਤੂੰ ਜਿਹੜਾ ਉੱਥੇ ਮਨ ਭਜਾਉਂਦਾ ਸੀ ਨਾ, ਉਹ ਤੇਰਾ ਸ਼ਹੀਦਾਂ ਨੇ ਜਕੜ ਬੰਨਿਆ ਸੀ ਵੀ ਤੈਨੂੰ ਉੱਠਣ ਨਹੀਂ ਉਹਨਾਂ ਨੇ ਦਿੱਤਾ। ਉਹ ਸ਼ਹੀਦਾਂ ਨੇ ਤੈਨੂੰ ਜਕੜ ਮਾਰ ਕੇ ਬੰਨ੍ਹ ਕੇ ਤੇ ਤੇਰੇ ਅੰਦਰੋਂ ਜਿਹੜੇ ਮਾੜੇ ਫੁਰਨੇ ਸੀ, ਮਾੜੇ ਖਿਆਲ ਕੱਢ ਕੇ ਤੇ ਤੇਰਾ ਮਨ ਨਿਰਮਲ ਕਰ ਦਿੱਤਾ, ਇਸ ਕਰਕੇ ਤੈਨੂੰ ਬਾਣੀ ਸੁਣਨ 'ਚ ਪੜ੍ਹਨ 'ਚ ਆਨੰਦ ਆਉਂਦਾ। ਕਹਿੰਦਾ ਜਦੋਂ ਮੈਂ ਚੁਪਹਿਰਾ ਕੱਟ ਕੇ ਆਇਆ, ਉਸ ਤੋਂ ਬਾਅਦ ਕਹਿੰਦਾ ਮੇਰਾ ਕੀਰਤਨ ਸੁਣਨ ਨੂੰ ਮਨ ਕਰੇ, ਜੇ ਟੀ ਵੀ 'ਚ ਘਰੇ ਕੀਰਤਨ ਚੱਲਦਾ, ਕਹਿੰਦਾ ਮੈਂ ਉਹਦੇ ਸਾਹਮਣੇ ਬਹਿ ਜਾਣਾ, ਸਾਰਾ ਸੁਣਨਾ, ਕਥਾ ਚੱਲਦੀ ਉਹ ਸੁਣਨੀ, ਵਾਹਿਗੁਰੂ ਵਾਹਿਗੁਰੂ। ਕਹਿੰਦਾ ਮੈਨੂੰ ਆਨੰਦ ਆਉਣ ਲੱਗ ਪਿਆ। ਕਹਿੰਦਾ ਮੈਂ ਕਥਾ ਸੁਣਨੀ ਸ਼ੁਰੂ ਕਰ ਦਿੱਤੀ, ਬਾਣੀ ਪੜ੍ਹਨੀ, ਨਾਮ ਜਪਣਾ ਸ਼ੁਰੂ ਕਰ ਦਿੱਤਾ। ਹਰ ਐਤਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਿਆ। ਮਹਾਰਾਜ ਦੀ ਕਿਰਪਾ ਨਾਲ ਐਡਾ ਮਨ ਜੁੜਦਾ ਸੀ ਸਤਿਗੁਰਾਂ ਦੀ ਕਿਰਪਾ ਨਾਲ। ਜਦੋਂ ਪਹਿਲਾਂ ਭੱਜੋ ਭੱਜੋ ਪੈਂਦੀ ਸੀ, ਉਹ ਸ਼ਹੀਦਾਂ ਨੇ ਅੰਦਰੋਂ ਉਹ ਮਾੜੀ ਜਿਹੜੀ ਮਨ ਤੇ ਚੜ੍ਹੀ ਮੈਲ ਹੀ ਕੱਢ ਦਿੱਤੀ। ਕਹਿੰਦਾ ਉਸ ਤੋਂ ਬਾਅਦ ਨਾ ਘੁੰਮਿਆ ਫਿਰਿਆ, ਨਾ ਕਿਤੇ ਗਿਆ, ਨਾ ਮਾੜੇ ਕੰਮ ਕੀਤੇ, ਨਾ ਮਾੜੇ ਬੋਲ ਸੁਣੇ, ਨਾ ਬੋਲੇ। ਕਹਿੰਦਾ ਉਸ ਤੋਂ ਬਾਅਦ ਦਾੜ੍ਹੀ ਕੇਸ ਰੱਖ ਲਿਆ। ਮਹਾਰਾਜ ਦੀ ਕਿਰਪਾ ਵਰਤ ਗਈ, ਸ਼ਹੀਦਾਂ ਨੇ ਪਹਿਲੀ ਵਾਰ ਚੁਪਹਿਰੇ ਜਾਣ ਤੇ ਖਾਲਸਾ ਜੀ ਜਕੜ ਮਾਰ ਲਿਆ ਸੀ, ਆਪਣੇ ਬਣਾ ਲਿਆ ਸੀ। ਕਹਿੰਦੇ ਉਹ ਮੈਨੂੰ ਬਜ਼ੁਰਗਾਂ ਨੇ ਦੱਸਿਆ ਵੀ ਤੈਨੂੰ ਸ਼ਹੀਦਾਂ ਨੇ ਜਕੜ ਮਾਰਿਆ ਸੀ, ਤੇਰਾ ਮਨ ਤਾਂ ਨਿਰਮਲ, ਤੈਨੂੰ ਤੇਰਾ ਤਾਂ ਦਿਲ ਕਰਦਾ ਬਾਣੀ ਸੁਣਨ ਨੂੰ। ਤੋ ਖਾਲਸਾ ਜੀ ਏਡੀ ਵੱਡੀ ਕਿਰਪਾ ਇਸ ਵੀਰ ਦੇ ਨਾਲ ਵਰਤੀ ਤੇ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਰਹਿਮਤ ਹੋਈ। ਕਹਿੰਦਾ ਫਿਰ ਉਸ ਤੋਂ ਬਾਅਦ ਨਾ ਕੁਦਰਤੀ ਕਹਿੰਦਾ ਸਾਨੂੰ ਤੁਹਾਡਾ ਚੈਨਲ ਮਿਲ ਗਿਆ। ਕਹਿੰਦਾ ਮੈਨੂੰ ਕਿਸੇ ਨੇ ਭੇਜੀ ਸੀਗੀ ਵੀਡੀਓ, ਮੈਂ ਪਹਿਲੀ ਵਾਰ ਸੁਣੀ, ਫਿਰ ਮੈਂ ਹੁਣ ਰੋਜ਼ ਸੁਣਦਾ ਤੇ ਮੈਨੂੰ ਆਨੰਦ ਆਉਂਦਾ, ਤੇ ਮੈਂ ਵੀ ਚਾਹੁੰਦਾ ਕਿ ਮੇਰੀ ਵੀ ਹੱਡ ਬੀਤੀ ਆਪ ਜੀ ਸੁਣਾਓ। ਤਾਂ ਕਰਕੇ ਖਾਲਸਾ ਜੀ ਉਹਨਾਂ ਨੇ ਭੇਜੀ ਤੇ ਵੀਰ ਦੀ ਜਿਹੜੀ ਹੱਡ ਬੀਤੀ ਸੀ ਆਪ ਸੰਗਤਾਂ ਨਾਲ ਆਪਾਂ ਸਾਂਝੀ ਕੀਤੀ। ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਖਾਲਸਾ ਜੀ ਹੁੰਦੀ ਹੈ। ਸਤਿਗੁਰੂ ਸੰਕਟ ਮੋਚਨ ਨੇ, ਸੰਕਟਾਂ ਨੂੰ ਦੂਰ ਕਰਨ ਵਾਲੇ ਨੇ, ਮਨ ਦੀ ਬਿਰਤੀ ਨੂੰ ਦੂਰ ਕਰਨ ਵਾਲੇ, ਖੁਸ਼ੀਆਂ ਬਖਸ਼ਣ ਵਾਲੇ। ਖਾਲਸਾ ਜੀ ਗੰਦਗੀ ਨੂੰ ਹਿਰਦੇ ਵਿੱਚੋਂ ਕੱਢ ਕੇ ਨਿਰਮਲਤਾਈ ਬਖਸ਼ ਦਿੰਦੇ ਹਨ। ਹਰ ਸਿਮਰਤ ਮਨ ਤਨ ਸੁਖੀ, ਬਿਨਸੀ ਦੁਤੀਆ ਸੋਚ। ਖਾਲਸਾ ਜੀ ਵਾਹਿਗੁਰੂ ਦਾ ਸਿਮਰਨ ਕੀਤਿਆਂ ਮਨ ਤੇ ਤਨ ਦੋਵੇਂ ਸੁਖੀ ਹੋ ਜਾਂਦੇ ਆ। ਤੇ ਜਿਹੜੀ ਖਾਲਸਾ ਜੀ ਦੁਤੀਆ ਸੋਚ ਭਾਵ ਦੂਜੇ ਭਾਵ ਵਾਲੀ ਆ ਮਾੜੀ ਬਿਰਤੀ ਜਾਂ ਹੋਰ ਖਾਲਸਾ ਜੀ ਸਭ ਕੁਝ ਕਹਿੰਦੇ ਸਾਰੀ ਬਿਨਸ ਜਾਂਦੀ, ਖਤਮ ਹੋ ਜਾਂਦੀ। ਨਾਨਕ ਟੇਕ ਗੋਪਾਲ ਕੀ ਗੋਬਿੰਦ ਸੰਕਟ ਮੋਚ। ਤੇ ਫਿਰ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਟੇਕ ਹੀ ਹਿਰਦੇ ਵਿੱਚ ਆ ਜਾਂਦੀ ਹੈ। ਇਹੋ ਹੀ ਮਨ ਵਿੱਚ ਆ ਜਾਂਦਾ ਕਿ ਗੁਰੂ ਜਿਹੜਾ ਦੁੱਖ ਕਲੇਸ਼ ਕੱਟਣ ਵਾਲਾ ਹੈ ਤੇ ਉਹਦਾ ਹੀ ਆਸਰਾ ਲਿਆ ਜਾਵੇ, ਉਹੀ ਸਾਰਿਆਂ ਸੰਕਟਾਂ ਨੂੰ ਮੋਚਣ ਵਾਲਾ, ਖਤਮ ਕਰਨ ਵਾਲਾ ਹੈ। ਸੋ ਐਵੇਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਵੀਰ ਤੇ ਕਿਰਪਾ ਹੋਈ, ਸ਼ਹੀਦਾਂ ਨੇ ਆਪਣੇ ਚਰਨਾਂ ਨਾਲ ਜੋੜਿਆ, ਸਥਾਨ ਨਾਲ ਜੋੜਿਆ। ਮਨ ਖਾਲਸਾ ਜੀ ਜਿਹੜਾ ਭੱਜੂ ਭੱਜੂ ਉਡੂ ਉਡੂ ਕਰਦਾ ਸੀ, ਉਹਨੂੰ ਟਿਕਾ ਦਿੱਤਾ ਮਹਾਰਾਜ ਦੀ ਕਿਰਪਾ ਨੇ।
ਸੋ ਐਵੇਂ ਖਾਲਸਾ ਜੀ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਕਈਆਂ ਦੀ ਝੋਲੀ ਵਿੱਚ ਆਪਣੇ ਆਪ ਆਣ ਕੇ ਖੁਸ਼ੀਆਂ ਪੈ ਜਾਂਦੀਆਂ, ਮਹਾਰਾਜ ਦੀ ਖੇਡ ਹੁੰਦੀ ਹੈ। ਵੇਖੋ, ਨਾ ਉਹ ਤੱਕ ਕੇ ਗਿਆ ਸੀ, ਨਾ ਕੋਈ ਗੱਲ ਨਾ ਕੋਈ ਬਾਤ, ਮਾਸੀ ਦੇ ਪੁੱਤ ਦੇ ਨਾਲ ਗਿਆ ਸੀ ਵੈਸੇ ਹੀ, ਤੇ ਮਹਾਰਾਜ ਨੇ ਕਿੱਡੀ ਕਿਰਪਾ ਉਹਦੇ ਉੱਤੇ ਕੀਤੀ। ਸੋ ਸਤਿਗੁਰੂ ਸਦਾ ਸਦੀ ਸਦੀਵੀ ਖੁਸ਼ੀਆਂ ਬਖਸ਼ਦੇ ਆ, ਸਦਾ ਸਦੀਵੀ ਸੁੱਖ ਬਖਸ਼ਦੇ ਆ, ਪਰ ਸਾਨੂੰ ਲੈਣੇ ਨਹੀਂ ਆਉਂਦੇ, ਆਪਾਂ ਮਹਾਰਾਜ ਦਾ ਬਚਨ ਨਹੀਂ ਮੰਨਦੇ, ਉਪਦੇਸ਼ ਗੁਰੂ ਕਾ ਨਹੀਂ ਕਮਾਉਂਦੇ। ਇਸੇ ਕਰਕੇ ਖਾਲਸਾ ਜੀ ਘਾਟੇ ਵਿੱਚ ਜਾਂਦੇ ਹਾਂ। ਜੇ ਗੁਰੂ ਕੀ ਗੱਲ ਮੰਨਾਂਗੇ ਫਿਰ ਖਾਲਸਾ ਜੀ ਸਦਾ ਲਾਭ ਹੋਵੇਗਾ, ਵਾਧਾ ਹੋਵੇਗਾ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।